ਯੋ ਵੀਰ ਖਬਰ ਸੁਣਾਵਾਂ ਤੁਹਾਨੂੰ। ਇਹ ਲੋਕਾਂ ਨੂੰ ਦੇਖ ਲਓ ਕਿਤਨਾ ਭੁੱਸ ਪੈ ਗਿਆ, ਕਹਾ ਕੈਨੇਡਾ ਜਾਣਾ, ਕੈਨੇਡਾ ਜਾਣਾ। ਇਹ ਦਿੱਲੀ ਕੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਪਰ ਸੀ I S F ਨੇ ਇੱਕ ਚੌਵੀ ਸਾਲ ਦਾ ਛੋਕਰਾ ਇਸ ਨੂੰ ਗ੍ਰਿਫਤਾਰ ਕਰਿਆ ਔਰ ਯੋ ਸਤਾਹਠ ਸਾਲ ਦਾ ਇੱਕ ਬਾਬਾ ਬਣ ਕਾ ਨਾ ਕੈਨੇਡਾ ਜਾਣ ਦੀ ਤਿਆਰੀ ਮਾ ਥਾ। ਔਰ ਯੋ ਛੋਕਰੇ ਪਾ ਨਕਲੀ ਪਾਸਪੋਰਟ ਵੀ ਪੁਲਿਸ ਵਾਲਿਆਂ ਨੇ ਕਰਿਆ ਬਰਾਮਦ। ਅਠਾਰਾਂ ਜੂਨ ਨੂੰ ਅੱਠ ਵੱਜ ਕੇ ਵੀਹ ਮਿੰਟ ਪਾ ਯੋ ਪ੍ਰੋਫਾਈਲਿੰਗ ਔਰ ਇਸਕੀ ਗੱਲਾਂ ਬਾਤਾਂ ਤੇ ਜਦ ਲਾਇਆ ਨਾ ਪੁਲਿਸ ਵਾਲੇ ਹਿਸਾਬ ਕਿਤਾਬ, ਜੋ ਸੀ I F ਕੇ ਜਵਾਨਾਂ ਨੇ ਟਰਮੀਨਲ ਤਿੰਨ ਪਾ ਚੈੱਕ ਇਨ ਖੇਤਰ ਮਾ ਲਿਆ ਕਾ ਦੱਬ ਲਿਆ ਵੀਰ, ਉੱਥਾ ਰੋਕ ਲਿਆ ਵੀਰ। ਅਰੇ ਤੂੰ ਕਿੱਧਰ ਜਾ ਰਿਹਾ? ਪੁੱਛ ਪੜਤਾਲ ਕਰੀ, ਜਦ ਮਾਰੇ ਪੰਜ ਚਾਰ ਦਬਕੇ। ਯੋ ਕਹਿ ਲੋ ਸਤਾਹਠ ਸਾਲ ਕਾ ਰਸ਼ਵਿੰਦਰ ਸੋਹਤਾ, ਯੋ ਕਹਿ ਲੋ ਪਾਸਪੋਰਟ ਪਾ ਇਸਨੇ ਆਪਣੀ ਉਮਰ ਯੋ ਦੇਖ ਲਓ ਦਸ ਦੋ ਉੱਨੀ ਸੌ ਸਤਵੰਜਾ ਦਰਜ ਕਰਾਈ ਵੀ। ਜੰਮਿਆ ਕਰਾ ਮੈਂ ਜਲੰਧਰ ਕੇ ਪਿੰਡ ਕੇ ਪਾਸ। ਔਰ ਜਦ ਇਸਕੀ ਸਾਰੀ ਕੱਢੀ ਰਿਪੋਰਟ, ਇਹ ਤਾਂ ਲਖਨਊ ਦਾ ਰਹਿਣੇ ਵਾਲਾ ਦੱਸ ਰਿਹਾ। ਔਰ ਯੋ ਬੰਦਾ ਨਾ ਦਸ ਵੱਜ ਕੇ ਪੰਜਾਹ ਮਿੰਟ ਬਾਅਦ ਏਅਰ ਕੈਨੇਡਾ ਵਾਲਿਆਂ ਦੀ ਯੋ ਫਲਾਈਟ ਮਾ ਚੜ੍ਹ ਕਾ ਵੀਰ ਕੈਨੇਡੇ ਆਣ ਦੀ ਤਿਆਰੀ ਮਾ ਥਾ। ਇਹ ਬੁੜਾ ਦਿਖਣੇ ਵਾਲਾ। ਇਹ ਸੀ I S F ਕੇ ਜਵਾਨਾਂ ਨੇ ਨਾ ਜਦ ਪਾਸਪੋਰਟ ਚੈੱਕ ਕਰਿਆ, ਪਤਾ ਲੱਗਿਆ ਵੀ ਪਾਸਪੋਰਟ ਮਾ ਜਿਹੜੀ ਇਸਨੇ ਉਮਰ ਦਈ ਨਾ, ਨਾ तो इस तरह की आवाज इसकी, ना इसकी ਚਮੜੀ ਦਿਖ ਰਹੀ, ਨਹੀਂ ਉਹ ਤਾਂ ਨੌਜਵਾਨ ਜਿਹਾ ਲੱਗ ਰਿਹਾ ਵੀ ਜਵਾਨ ਲੱਗ ਰਿਹਾ। ਔਰ ਇਸਕੀ ਉਮਰ ਪਾਸਪੋਰਟ ਪਾ ਜਿਹੜੀ ਦਿੱਤੀ, ਇਸਕੇ ਗੈਲ ਮੇਲ ਨਹੀਂ ਖਾ ਰਹੀ। ਜਦ ਪੁਲਿਸ ਵਾਲਿਆਂ ਨੇ ਨੇੜੇ ਜੇ ਹੋ ਹੋਗਾ ਬੁੜੇ ਨੇ ਚੈੱਕ ਕਰਿਆ ਨਾ ਵੀਰ, ਇਸਕੇ ਪਲੰਜਰ ਪਲੁੰਜਰ ਜੇ ਦੇਖੇ ਖੋਲ ਕਾ, ਫੇਰ ਪਤਾ ਲੱਗਿਆ ਵੀ ਇਸਨੇ ਨਾ ਇਹ ਮਤਲਬ ਉਹਨੇ ਬਾਲ ਔਰ ਦਾੜੀ ਇਹਨਾਂ ਨੂੰ ਚਿੱਟਾ ਰੰਗ ਕਰਿਆ ਵਾ। ਬੂੜਾ ਦਿਖਣੇ ਕਰਕੇ ਇਹਨੇ ਐਨਕਾਂ ਵੀ ਲਾ ਲੀਆਂ ਵੀ ਭੁਲੇਖਾ ਪੈ ਜੇ, ਪੁਲਿਸ ਵਾਲੇ ਪਤਾ ਲੱਗੇ। ਬਸ ਫੇਰ ਗੱਲ ਸ਼ੱਕ ਪਿਆ ਵੀਰ। ਔਰ ਜਦ ਇਸਕੀ ਬਰੀਕੀ ਗੈਲ ਪੂਰੀ ਤਲਾਸ਼ੀ ਕਰੀ, ਡਿਪਾਰਚਰ ਏਰੀਆ ਮਾ ਲਿਜਾ ਕਾ ਮੋਬਾਈਲ ਚੈੱਕ ਕਰਿਆ, ਪਾਸਪੋਰਟ ਦੇਖਿਆ, ਸਾਫਟ ਕਾਪੀ ਖੋਲ ਕਾ ਦੇਖੀ, ਉਹ ਥਾਰਾ ਭਲਾ ਹੋ ਜੇ, ਪਾਸਪੋਰਟ ਦੇ ਵਿੱਚ ਜਿਹੜਾ ਨਾਂ ਥਾ ਇਸਕਾ, ਇਹ ਗੁਰਸੇਵਕ ਸਿੰਘ ਚੌਵੀ ਸਾਲ ਕਾ ਛੋਕਰਾ ਨਿਕਲਿਆ। ਇਹ ਤਾਂ ਦੱਸ ਬੂੜਾ ਬਣ ਰਿਹਾ ਸਤਾਹਠ ਸਾਲ ਕਾ। ਪੁੱਛ ਪੜਤਾਲ ਕਰੀ, ਮੰਨ ਗਿਆ। ਫਿਰ ਕਹਾ ਮੇਰਾ ਤਾਂ ਨਾਮ ਗੁਰਸੇਵਕ ਸਿੰਘ ਜੀ, ਉਮਰ ਚੌਵੀ ਸਾਲ, ਸਤਾਹਠ ਸਾਲ ਕਾ ਰਸਵਿੰਦਰ ਸੋਤਾ, ਇਸਕੇ ਨਾਂ ਕਾ ਨਕਲੀ ਪਾਸਪੋਰਟ ਚੱਕੀ ਫਿਰ ਰਿਹਾ ਵੀਰ। ਪੈ ਗਿਆ ਕਲੇਸ਼। ਔਰ ਸੀ I F ਕੇ ਸਹਾਇਕ ਇੰਸਪੈਕਟਰ ਜਨਰਲ ਲੋਕ ਸੰਪਰਕ ਅਧਿਕਾਰੀ ਇਹ ਜਿਹੜਾ ਅਪੂਰਵਾ ਪਾਂਡੇ, ਪਾਂਡੇ ਨੇ ਲਾਇਆ ਦੋਸ਼, ਦੱਸਿਆਗਾ ਵੀ ਇਹ ਤਾਂ ਮਾਮਲਾ ਜਾਲੀ ਪਾਸਪੋਰਟ ਕਾ ਨਿਕਲਿਆ।
ਆ ਯਾਤਰੀ ਨੂੰ ਉਸੀ ਟਾਈਮ ਸਮਾਨ ਸਮੇਤ ਚੱਕ ਕਾ ਪੁਲਿਸ ਵਾਲਿਆਂ ਗੇਰਾ, ਗੱਡੀ ਕੇ ਅੰਦਰ ਦੱਬ ਲਿਆ, ਫਿਰ ਕਾਨੂੰਨੀ ਕਾਰਵਾਈ ਕਰਨੀ ਆ। ਔਰ ਆਈ ਆਈ ਜੀ ਆਈ ਏਅਰਪੋਰਟ ਪੁਲਿਸ ਨੂੰ ਇਹ ਸੌਂਪਤਾ, ਜਿਹੜੇ ਪੁਲਿਸ ਵਾਲੇ ਵੀ ਚੱਕੋ ਗਿਆ, ਇਹ ਆ ਗਿਆ ਨਵਾਂ ਕੇਸ। ਆ ਸੀ I S F ਕੇ ਜਵਾਨਾਂ ਨੇ ਚੌਕਸੀ ਔਰ ਸਿਆਣਪ ਕਰਕੇ ਨਾ ਯੋ ਬੰਦੇ ਨੂੰ ਫੜ ਲਿਆ। ਔਰ ਯੋ ਕਹਿ ਰਹੇ ਵੀ ਜਿਹੜੇ ਨਕਲੀ ਕਾਗਜ਼ ਤੇ ਜੇ ਨਾ ਸ਼ੱਕ ਪੈਂਦਾ ਵੀ ਚੱਕਿਆ, ਫਿਰ ਤਾਂ ਲੰਘ ਗਿਆ ਤਾਂ ਅਮਰੀਕਾ, ਕੈਨੇਡਾ ਆ ਗਿਆ ਤਾਂ ਫਿਰ ਕੈਨੇਡੇ ਕੈਨੇਡੇ ਕਿਹੜਾ ਛੱਡਣਾ ਦਾ ਵੀ, ਕੈਨੇਡਾ ਤੋਂ ਚੰਗੇ ਭਲੇ ਨੂੰ ਮੋੜੀ ਜਾ ਰਹੇ। ਇਹ ਤਾਂ ਫਿਰ ਚੌਵੀ ਸਾਲ ਦਾ ਬੂੜਾ ਬਣ ਕਾ ਗਿਆ ਤਾ। ਚੰਗਾ ਹੋਇਆ ਉੱਥੇ ਹੀ ਖਹਿੜਾ ਛੂਟ ਗਿਆ ਵੀਰ, ਨਹੀਂ ਦੋ ਢਾਈ ਲੱਖ ਲਾਗਾ ਜਿਹੜਾ ਉਰੇ ਤੇ ਜਾ ਰਿਹਾ ਤਾ, ਉੱਧਰ ਵੀ ਜਾ ਕੇ ਫਿਰ ਵਾਪਸ ਹੀ ਮੋੜਨਾ ਤਾਂ ਇਹਨਾਂ ਨੇ। ਜਿਹੜੇ ਲੱਛਣ ਦੇ ਸੀਗੇ ਦੱਸ ਵੀ ਬੂੜਾ ਬਣ ਰਿਹਾ ਤਾਂ ਕਿੱਥਾ ਚੌਵੀ ਸਾਲ, ਕਿੱਥਾ ਸਤਾਹਠ ਸਾਲ, ਮਾੜਾ ਮੋਟਾ ਫਰਕ ਵੀ ਚੱਕ ਵੀ ਲਿਆ ਬੰਦੇ, ਇਤਨਾ ਫਰਕ ਵੀਰ ਕਿੱਥਾ ਸਾਂਭਾ, ਯੋ ਆਪ ਸਮਝਦਾਰ ਹੋ। ਮੱਤੇ ਮੱਚ ਗਈ ਲੋਕਾਂ ਕੀ ਵੀਰ, ਕੈਨੇਡੇ ਦਾ ਬੁਖਾਰ ਹੀ ਐਸਾ ਚੜ ਰਿਹਾ ਲੋਕਾਂ ਨੂੰ। ਚਲੋ, Canadian Gabru ਨੂੰ ਸਬਸਕ੍ਰਾਈਬ ਕਰ ਦਿਓ ਵੀਰ। ਚੰਗਾ, ਸਤਿ ਸ੍ਰੀ ਅਕਾਲ।